ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਘਰ ਦੇ ਕੰਮਾਂ ਦੇ ਨਾਲ ਮੈਂ ਕਿਹਾ ਚਲੋ ਨਾਲੇ ਆਪਣੇ ਭਾਂਡੇ ਵਿਹਲੇ ਕਰ ਦਿੰਨੇ ਆ, ਰਸੋਈ ਸਾਫ਼ ਕਰ ਦਿੰਨੇ ਆ। ਨਾਸ਼ਤਾ ਪਾਣੀ ਆਪਾਂ ਬਣਾ ਲਿਆ ਸੀ ਜੀ, ਠੀਕ ਹੈ। ਬਾਕੀ ਗਾਇਜ਼ ਅੱਜ ਦਾ ਵਲੌਗ ਮੈਂ ਬਣਾਉਂਗੀ, ਵੈਸੇ ਤਾਂ ਤੇਲ ਬਣਾਉਂਗੀ ਮੈਂ। ਮੇਰੇ ਜਿਵੇਂ ਅੱਜ ਕੱਲ ਤੁਸੀਂ ਅਕਸਰ ਦੇਖਦੇ ਹੀ ਹੋ ਕਿ ਬਹੁਤ ਸਾਰੇ ਭੈਣਾਂ ਦੇ ਜਾਂ ਭਰਾਵਾਂ ਦੇ ਕਿੰਨਾਂ ਦੇ ਵੀ ਜਿਵੇਂ ਅੱਡੀਆਂ 'ਚ, ਪੈਰਾਂ 'ਚ ਦਰਦ ਬਹੁਤ ਰਹਿੰਦਾ ਹੈ, ਹੱਥਾਂ ਜਿਵੇਂ ਜੋੜਾਂ ਵਗੈਰਾ 'ਚ ਦਰਦ ਰਹਿੰਦਾ ਹੈ ਨਾ, ਉਹ ਵਾਲਾ ਮੈਂ ਤੇਲ ਬਣਾਉਂਗੀ। ਮੈਂ ਪਹਿਲਾਂ ਵੀ ਬਣਾਇਆ, ਮੇਰੇ ਅੱਡੀਆਂ ਦੇ ਵਿੱਚ ਜਦੋਂ ਸਵੇਰੇ ਉੱਠਦੀ ਸੀ ਨਾ ਬਹੁਤ ਜ਼ਿਆਦਾ ਦਰਦ ਸੀ। ਤੇ ਉਹਦੇ ਨਾਲ ਕਿਵੇਂ ਕਿਵੇਂ ਆਪਾਂ ਮਾਲਿਸ਼ ਕਰ ਸਕਦੇ ਹਾਂ, ਕੀ ਕੀ ਚੀਜ਼ਾਂ ਪਾਣੀਆਂ, ਉਹ ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਾਕੀ ਮੈਂ ਕਿਹਾ ਚਲੋ ਸ਼ੋਰਟ ਬਲੌਗ ਦੀ ਇੱਧਰ ਸ਼ੁਰੂਆਤ ਕਰ ਲੈਂਦੇ ਹਾਂ, ਇੱਧਰ ਖਲਾਰਾ ਸਾਂਭੀਏ ਆਪਣਾ। ਤੇ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਜੋ ਵੀ ਚੀਜ਼ ਬਣਾਉਂਦੀ ਹੁੰਦੀ ਆ ਹਮੇਸ਼ਾ ਤੁਸੀਂ ਟਰਾਈ ਜ਼ਰੂਰ ਕਰਿਆ ਕਰੋ, ਬਹੁਤ ਵਧੀਆ ਮਤਲਬ ਅੱਛੇ ਰਿਜ਼ਲਟ ਮਿਲਦੇ ਆ ਇਹਦੇ ਨਾਲ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ ਇੱਧਰ ਦੇਖ ਲਓ ਸਾਡੇ ਭਾਂਡੇ ਭਾਂਡੇ ਹੋ ਗਏ ਨੇ ਬਹੁਤ ਜ਼ਿਆਦਾ ਸਵੇਰ ਦੇ ਨਾਸ਼ਤੇ ਦੇ, ਫਿਰ ਬਾਅਦ ਚ ਆਪਾਂ ਰਸੋਈ। ਸਾਡੇ ਇੱਥੇ ਦਸ ਵਜੇ ਪਾਣੀ ਚਲਿਆ ਜਾਂਦਾ ਤੇ ਸਾਨੂੰ ਅੱਜ ਕੱਲ੍ਹ ਸਾਡਾ ਟੁੱਲੂ ਹੋ ਗਿਆ ਜੀ ਖਰਾਬ, ਬੜੀ ਮੁਸ਼ਕਲ ਹੋਈ ਪਈ ਸਾਨੂੰ। ਇਹ ਟੂਟੀ ਦੇ ਵਿੱਚ ਪਾਣੀ ਆਉਂਦਾ ਬਹੁਤ ਘੱਟ, ਸਮਰਸੀਬਲ ਚਲਾਉਣਾ ਪੈਂਦਾ, ਸਮਰਸੀਬਲ ਦੇ ਜ਼ਰੀਏ।
ਬਹੁਤ ਸਾਰਾ thank you ਜਿਹੜੇ ਮੇਰੀਆਂ ਭੈਣਾਂ ਨੇ, ਭਰਾਵਾਂ ਨੇ ਪਿਆਰੇ ਪਿਆਰੇ ਕਮੈਂਟ ਕੀਤੇ।
ਤੇ ਲਓ ਜੀ ਇੱਧਰ ਆਪਾਂ ਆਪਣੇ ਕੰਮ ਨਿਬੇੜ ਲਏ ਸੀ, ਠੀਕ ਹੈ ਜੀ। ਇੱਧਰ ਆਪਾਂ ਨਾਲ ਦੀ ਨਾਲ ਹੀ ਹੁਣ ਆਪਣੇ ਸਿੰਕ ਸਾਫ਼ ਕਰ ਦਿੰਦੇ ਆ। ਜਦੋਂ ਵੀ ਭੈਣਾਂ ਕਦੀ ਰਸੋਈ ਦਾ ਭਾਂਡੇ ਮਾਂਜਦੀਆਂ ਹੁੰਦੀਆਂ ਜਾਂ ਕੁਝ ਕਰਦੀਆਂ ਹੁੰਦੀਆਂ ਨਾ, ਨਾਲ ਦੀ ਨਾਲ ਸਾਬਣ ਵਾਲਾ ਕੁੱਚਾ ਇਹਨੂੰ ਸਿੰਕ ਨੂੰ ਵੀ ਮਾਰ ਦਿਆ ਕਰੋ। ਫਿਰ ਇਹ ਸਿੰਕ ਨਾ ਤਾਂ ਸਾਡੀ ਥਿੰਦਲੀ ਹੁੰਦੀ ਹੈ ਤੇ ਨਾ ਹੀ ਇਹ ਜਰ ਜਿਹਾ ਖਾਂਦਾ, ਇੱਕਦਮ ਸਾਫ਼ ਸੁਥਰੀ ਚਮਕਦੀ ਰਹਿੰਦੀ ਹੈ, ਠੀਕ ਹੈ ਜੀ। ਆਪਣੀਆਂ ਟੂਟੀਆਂ ਵਗੈਰਾ ਤੇ ਇਦਾਂ ਹੀ ਆਪਣਾ ਨਾਲ ਦੀ ਨਾਲ ਹੀ ਸਾਫ਼ ਕਰਿਆ ਕਰੋ, ਇਹ ਬਹੁਤ ਵਧੀਆ ਰਹਿੰਦਾ। ਜਿਹੜਾ ਕੰਮ ਕਹਿੰਦੇ ਨਾ ਆਪਾਂ ਜ਼ਿਆਦਾ ਵੱਧ ਜਾਂਦਾ, ਫਿਰ ਇਹਦੇ ਨਾਲੋਂ ਨਾਲ ਦੀ ਨਾਲ ਸਮਝ ਲਓ ਆਪਾਂ ਦੋ ਭਾਂਡੇ ਫਾਲਤੂ ਮਾਂਜ ਰਹੇ। ਇਸ ਤਰ੍ਹਾਂ ਕਰਕੇ ਆਪਣੀਆਂ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਛੋਟੇ ਛੋਟੇ ਰਸੋਈ ਦੇ ਵਿੱਚ ਕੰਮ ਕਰਦੀਆਂ ਭੈਣਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਗਾਇਜ਼ ਆਪਾਂ ਸਵਾਏ ਸੀਗੇ ਸੂਟ, ਮੈਂ ਕਾਟਨ ਦੇ ਸੂਟ ਸਵਾਏ ਸੀ, ਬਲਕਿ ਲੇਟ ਹੋ ਗਏ ਕਿਉਂਕਿ ਗਰਮੀ ਹਾਲੇ ਤਾਂ ਦੋ ਮਹੀਨੇ ਪਏ ਆ ਸਮਝ ਲਓ, ਕਿਉਂਕਿ ਇੱਕਦਮ ਤਾਂ ਇੰਨੀ ਸਰਦੀ ਆਉਂਦੀ ਨਹੀਂ ਹੈਗੀ। ਤੇ ਮੇਰੇ ਸੂਟ ਸਿਲ ਕੇ ਆਏ ਆ। ਨਵੇਂ ਸੂਟਾਂ ਨੂੰ ਆਪਾਂ ਕਿੱਦਾਂ ਰੱਖਣਾ ਚਾਹੀਦਾ, ਕਿੱਦਾਂ ਯੂਜ਼ ਕਰਨਾ ਚਾਹੀਦਾ, ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਂਗੀ ਜ਼ਰੂਰ, ਠੀਕ ਹੈ ਜੀ। ਸੋ ਗਾਇਜ਼ ਇੱਧਰ ਆਪਾਂ ਇਹ ਨਵੇਂ ਸੂਟ ਸਵਾਏ ਸੀ, ਮੈਂ ਤੁਹਾਨੂੰ ਦਿਖਾ ਦਿੰਦੀ। ਇੱਕ ਤਾਂ ਨਾ ਫਰੋਜੀ ਕਲਰ ਹੁੰਦਾ, ਤੁਸੀਂ ਕਦੀ ਵੀ ਦੇਖਿਆ ਹੋਣਾ ਜਿਹੜਾ ਫਰੋਜੀ ਕਲਰ ਹੈ ਨਾ, ਇਹਦਾ ਪਤਾ ਨਹੀਂ ਹੁੰਦਾ ਕਿ ਰੰਗ, ਕਹਿੰਦੇ ਹੁੰਦੇ ਇਹਦਾ ਰੰਗ ਜ਼ਰੂਰ ਉਤਰਦਾ ਹੁੰਦਾ। ਤੇ ਆਹ ਵਾਲੇ ਸਵਾਏ ਸੀ ਮੈਂ ਸੂਟ, ਇਹ ਨਵੇਂ ਐ, ਨਵੇਂ ਸਿਲ ਕੇ ਆਏ ਸੀ ਤੇ ਮੈਂ ਕਿਹਾ ਇਹਨਾਂ ਨੂੰ ਆਪਾਂ ਨਾ ਧੋ ਕੇ ਪਾ ਲੈਣੇ। ਇੱਕ ਜੀ ਆ ਕੋਕਾ ਕੋਲਾ ਕਲਰ ਦਾ, ਆਹ ਸਵਾਇਆ ਤੇ ਇੱਕ ਸਵਾਇਆ ਜਿਵੇਂ ਆਹ ਗਾਜਰੀ ਕਲਰ ਦਾ ਆਹ ਸੂਟ। ਇਹ ਸੂਟ ਗਾਇਸ ਸਿਲ ਕੇ ਆਏ ਆ ਪ੍ਰੀਤ ਬੁਟੀਕ ਕੋਲੋਂ। ਮੇਰੀ ਬੇਟੀ ਸੀ, ਤੁਹਾਨੂੰ ਪਤਾ ਹੀ ਹੈ ਨਾ, ਖਰੜ ਉਹਦਾ ਹੈਗਾ ਆਪਣਾ ਬੁਟੀਕ। ਜੇਕਰ ਜਿਹੜੀਆਂ ਭੈਣਾਂ ਨੇੜੇ ਰਹਿੰਦੀਆਂ ਜ਼ਰੂਰ ਸਵਾਇਆ ਕਰੋ, ਬਹੁਤ ਘੱਟ ਰੇਟ ਤੇ ਤੇ ਬਹੁਤ ਵਧੀਆ ਸੂਟ ਸਿਲਦੇ ਆ ਉੱਥੇ। ਤੇ ਇਹ ਮੈਂ ਭਿਉਣ ਲੱਗੀ ਸੀ, ਮੈਂ ਕਿਹਾ ਚਲੋ ਨਮਕ ਵਗੈਰਾ ਪਾ ਕੇ ਇਹਨਾਂ ਨੂੰ ਪਹਿਲਾਂ ਭਿਉਂ ਦਿੰਦੇ ਆ, ਇਹ ਨਾ ਪਤਾ ਲੱਗ ਜਾਂਦਾ ਵੀ ਇਹਦਾ ਰੰਗ ਉਤਰੇਗਾ ਕਿ ਨਹੀਂ। ਬਸ ਇਹ ਭਿਉਂ ਕੇ ਫਿਰ ਇੱਕ ਕੋਟਨ ਦੇ ਸੂਟ ਹਮੇਸ਼ਾ ਤੁਸੀਂ ਪਹਿਲਾਂ ਨਮਕ ਪਾ ਕੇ ਭਿਗੋਇਆ ਕਰੋ। ਤੇ ਆਹ ਦੇਖੋ ਜੀ, ਇਹ ਕੋਟਨ ਦੇ ਸੂਟਾਂ ਨੂੰ ਹਮੇਸ਼ਾ ਤੁਸੀਂ ਜਦੋਂ ਵੀ ਕਦੀ ਨਵੇਂ ਲੈ ਕੇ ਆਉਂਦੇ ਹੁੰਦੇ ਹੋ ਨਾ, ਨਵੇਂ ਸਿਲ ਕੇ, ਵੈਸੇ ਵੀ ਕਹਿੰਦੇ ਹੁੰਦੇ ਨਵਾਂ ਕੱਪੜਾ ਇੱਕਦਮ ਸਾਨੂੰ ਪਾਉਣਾ ਨਹੀਂ ਚਾਹੀਦਾ, ਪਤਾ ਨਹੀਂ ਕਿੱਦਾਂ ਕਿੱਦਾਂ ਦੀ ਮਸ਼ੀਨਾਂ ਚੋਂ ਨਿਕਲ ਕੇ ਆਉਂਦਾ, ਕਿੱਦਾਂ ਕਿੱਦਾਂ ਦੇ ਹੱਥਾਂ ਚੋਂ ਨਿਕਲ ਕੇ ਆਉਂਦਾ, ਹੈ ਨਾ ਜੀ। ਤੇ ਇੱਧਰ ਮੈਂ ਧੋਣਾ ਹੀ ਸੀ ਤੇ ਇੱਧਰ ਮੈਂ ਪਾਉਣ ਲੱਗੀ ਸੀ ਜੀ ਨਮਕ। ਪਹਿਲਾਂ ਇੱਕ ਚਮਚ ਤੁਸੀਂ ਨਾ ਨਮਕ ਪਾ ਦੇਣਾ ਪਾਣੀ ਦੇ ਵਿੱਚ, ਜਿੰਨਾ ਤੁਹਾਡਾ ਕੁਝ ਲੱਗਦਾ ਹੈ ਵੀ ਸੂਟ ਇੱਕ ਹੈ ਦੋ ਹੈ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਣੇ ਭਿਗੋ ਦੇਣਾ ਕੱਪੜਿਆਂ ਨੂੰ, ਇਹਨਾਂ ਨੂੰ ਐਨ ਡੁਬੋ ਕੇ ਰੱਖ ਦੇਣਾ ਦੋ ਤਿੰਨ ਘੰਟੇ ਨਾ ਇਹਨਾਂ ਨੂੰ ਤੁਸੀਂ ਡੁਬੋ ਕੇ ਰੱਖਣਾ। ਜਿਹੜਾ ਰੰਗ ਹੈ ਨਾ ਫਿਰ ਇਹਨਾਂ ਦਾ ਰੰਗ ਪੱਕਾ ਹੋ ਜਾਂਦਾ, ਇਹਨਾਂ ਦਾ ਰੰਗ ਨਹੀਂ ਉਤਰਦਾ, ਬਸ ਇਹ ਫਾਇਦਾ ਹੁੰਦਾ। ਤੁਸੀਂ ਵੀ ਜੇਕਰ ਨਵਾਂ ਕੱਪੜਾ ਕਦੀ ਵੀ ਕਾਟਨ ਦਾ ਸਵਾਉਂਦੇ ਹੋ, ਤੁਸੀਂ ਨਮਕ ਵਾਲੇ ਪਾਣੀ ਦੇ ਵਿੱਚ ਨਾ ਇਹਨੂੰ ਭਿਗੋ ਕੇ ਡੁਬੋ ਕੇ ਰੱਖ ਦਿਆ ਕਰੋ। ਫਿਰ ਇਦਾਂ ਹੀ ਚਾਹੇ ਇੱਕ ਅੱਧਾ ਸ਼ੈਂਪੂ ਪਾਇਆ ਜਾਂ ਸਰਫ ਦੇ ਵਿੱਚੋਂ ਹਲਕਾ ਜਿਹਾ ਮਲ ਕੇ ਕੱਢ ਦਿਆ ਕਰੋ, ਨਾਲੇ ਤਾਂ ਪਤਾ ਲੱਗ ਜਾਂਦਾ ਕੱਪੜੇ ਦਾ ਕਿਹੜੇ ਦਾ ਰੰਗ ਉਤਰਦਾ। ਆ ਦੇਖੋ, ਖੈਰ ਉਤਰ ਤਾਂ ਨਹੀਂ ਰਿਹਾ, ਨਹੀਂ ਉਤਰਿਆ। ਮੈਨੂੰ ਸੀ ਮੈਂ ਕਿਹਾ ਫਰੋਜ਼ੀ ਰੰਗ ਉਤਰੇਗਾ, ਇਹਦਾ ਨਹੀਂ ਪਤਾ ਹੁੰਦਾ, ਫਰੋਜ਼ੀ ਕਲਰ ਦਾ ਡਰ ਲੱਗਦਾ ਬਸ ਸਾਨੂੰ। ਮੇਰਾ ਉਹ ਫਰੋਜ਼ੀ ਸੂਟ ਇੰਨਾ ਮਹਿੰਗਾ ਮੈਂ ਲਿਆ ਸੀਗਾ ਤੇ ਹਰਮੰਦਰ ਸਾਹਿਬ ਗਈ ਸੀ ਮੈਂ, ਤੇ ਸਾਰਾ ਉਹਦੀ ਸਲਵਾਰ ਦਾ ਕਮੀਜ਼ ਬਹੁਤ ਵਧੀਆ ਨਿਕਲਿਆ ਔਰ ਸਲਵਾਰ ਦਾ ਤਾਂ ਮੇਰੇ ਰੰਗ ਕੱਲ ਮੇਰੇ ਪੈਰ ਵੀ ਜਿਹੜੇ ਸੀ ਨਾ ਬਿਲਕੁਲ ਫਰੋਜ਼ੀ ਹੋ ਗਏ ਸੀਗੇ, ਇੰਨਾ ਰੰਗ ਉਤਰਿਆ ਉਹਦਾ, ਬਹੁਤ ਮਨ ਦੁਖੀ ਹੋਇਆ। ਮਹਿੰਗੇ ਸੂਟਾਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜਾ ਕੱਪੜਾ ਕਿੱਦਾਂ ਨਿਕਲ ਜੇ। ਲਓ ਜੀ, ਇੱਧਰ ਆਪਾਂ ਆਪਣੇ ਕੱਪੜੇ ਭਿਉਂ ਕੇ ਰੱਖ ਦਿੰਨੇ ਆ। ਮੈਂ ਕਿਹਾ ਚਲੋ ਭੈਣਾਂ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ, ਜਿਹੜੀਆਂ ਭੈਣਾਂ ਨਵਾਂ ਕੱਪੜਾ ਪਾਉਂਦੀਆਂ ਨਾ, ਇਹ ਛੋਟੇ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ। ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਮੈਂ ਚਿੱਟੇ ਬੈਂਗਣ। ਕੌਣ ਕੌਣ ਚਿੱਟੇ ਬੈਂਗਣ ਬਣਾਉਂਦਾ ਹੁੰਦਾ? ਅੱਜ ਕੱਲ੍ਹ ਇਹ ਬੈਂਗਣ ਆਏ ਸਾਡੇ ਲੱਗੇ, ਛੋਟੇ ਛੋਟੇ ਲੱਗੇ ਹੋਏ ਆ, ਖੇਤਾਂ ਵਿੱਚ ਲੱਗੇ ਸੀਗੇ ਤੇ ਸਰਦਾਰ ਜੀ ਲੈ ਕੇ ਆਏ ਸੀ। ਮੈਂ ਕਿਹਾ ਚਲੋ ਬੈਂਗਣ ਬਣਾ ਦਿੰਦੀ ਹਾਂ। ਤੇ ਜਿਹੜੇ ਬੈਂਗਣ ਮੈਂ ਬਣਾਉਂਦੀ ਹੁੰਦੀ ਹਾਂ ਨਾ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਤੇਲ ਗਰਮ ਕਰ ਲਿਆ, ਵਿੱਚ ਪਾਤਾ ਜੀਰਾ, ਵਿੱਚ ਪਾਤੇ ਜੀ ਪਿਆਜ਼, ਵਿੱਚ ਹੀ ਪਾ ਦੇਣਾ ਆਪਾਂ ਇਹਦੇ ਵਿੱਚ ਨਮਕ। ਬਹੁਤ ਇਦਾਂ ਹੀ ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੇ ਆ। ਮਿਰਚਾਂ, ਹਲਦੀ, ਗਰਮ ਮਸਾਲਾ, ਠੀਕ ਹੈ ਜੀ। ਇਹ ਚੀਜ਼ਾਂ ਪਾ ਕੇ ਬਹੁਤ ਟੇਸਟੀ ਬਣਦੇ ਆ। ਇਹਨਾਂ ਨੂੰ ਕੋਈ ਜ਼ਿਆਦਾ ਟਾਈਮ ਨਾਲ ਨਹੀਂ ਲੱਗਦਾ। ਜੇਕਰ ਤੁਸੀਂ ਵੀ ਬਣਾਉਂਦੇ ਹੋ ਨਾ ਤੇ ਇਦਾਂ ਹੀ ਬਣਾਇਓ। ਲਓ ਜੀ, ਇਹਦੇ ਵਿੱਚ ਹੀ ਆਪਾਂ ਹੁਣ ਪਾ ਦਾਂਗੇ ਜੀ ਛੋਟੇ ਛੋਟੇ ਕੱਟੇ ਹੋਏ ਆਲੂ।
ਔਰ ਇੱਧਰ ਹੁਣ ਆਪਾਂ ਇਹਨਾਂ ਨੂੰ ਲਾ ਦੇਣਾ ਜੀ ਚੀਰਾ। ਚੀਰਾ ਲਾ ਕੇ ਜ਼ਰੂਰ ਦੇਖ ਲੈਣਾ ਚਾਹੀਦਾ, ਅੱਜ ਕੱਲ੍ਹ ਨਾ ਪਤਾ ਨਹੀਂ ਹੁੰਦਾ, ਕੀੜਾ ਕੂੜਾ ਪੈ ਜਾਂਦਾ। ਪਰ ਇਦਾਂ ਹੀ ਸਾਬਤ ਸਿੱਟ ਦੇਣੇ ਆ, ਛੋਟੇ ਛੋਟੇ ਸੀਗੇ। ਤੇ ਲਓ ਜੀ, ਇਹਨੂੰ ਆਪਾਂ ਇਦਾਂ ਕਰਕੇ ਮਿਕਸ ਕਰ ਦੇਣਾ, ਠੀਕ ਹੈ ਜੀ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਣਾ ਹੈਗਾ ਤੇ ਹਲਕੀ ਹਲਕੀ ਭਾਫ ਤੇ ਨਾ ਇਦਾਂ ਹੀ ਬਣ ਜਾਂਦੇ ਆ, ਬਹੁਤ ਟੇਸਟੀ ਬਣਨਗੇ, ਦੇਖਿਓ ਤੁਸੀਂ ਜਿਹੜੇ ਖਾਂਦੇ ਆ। ਪਰ ਮੈਂ ਨਹੀਂ ਘਰ 'ਚ ਬੈਂਗਣ ਖਾਂਦੀ ਜੀ, ਭੜਥਾ ਖਾ ਲੈਂਦੀ ਆ, ਆਲੂ ਬੈਂਗਣ ਹੋਏ ਇਹ ਤਾਂ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਢੱਕ ਦਿੰਨੇ ਆ, ਠੀਕ ਹੈ। ਬਾਕੀ ਮੈਂ ਦਿਖਾਨੀ ਆ ਇਹ ਖਲਾਰਾ ਸਾਂਭ ਕੇ ਫਿਰ ਦੱਸਦੀ ਆ ਜੀ। ਜਿਹੜਾ ਤੇਲ, ਜਿਵੇਂ ਅਕਸਰ ਭੈਣਾਂ ਦੇ ਗੋਡਿਆਂ ਦੇ ਵਿੱਚ ਬਹੁਤ ਅੱਜ ਕੱਲ੍ਹ ਦਿੱਕਤ ਹੁੰਦੀ ਹੈ ਨਾ, ਜਿਹੜੀ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ, ਜਿਹੜੀ ਚੀਜ਼ ਮੈਂ ਖੁਦ ਯੂਜ਼ ਕਰਦੀ ਆ ਨਾ, ਹਮੇਸ਼ਾ ਤੁਹਾਡੇ ਨਾਲ ਉਹੀਓ ਸ਼ੇਅਰ ਕਰਦੀ ਹੁੰਦੀ ਆ, ਕਿਉਂਕਿ ਮੈਨੂੰ ਬਹੁਤ ਫਰਕ ਲੱਗਿਆ। ਮੈਨੂੰ ਬੜੀ ਦਿੱਕਤ ਆਉਣ ਲੱਗ ਗਈ ਸੀ ਗੋਡਿਆਂ 'ਚ, ਮੇਰਾ ਗੋਡਾ ਦੁਖਣ ਲੱਗ ਗਿਆ ਸੀ। ਫਿਰ ਮੈਂ ਕਿਸੇ ਮਤਲਬ ਵੱਡੇ ਬਜ਼ੁਰਗਾਂ ਦੀ, ਜਿਵੇਂ ਕਹਿੰਦੇ ਹੁੰਦੇ ਨਾ ਵੀ ਉਹ ਚੀਜ਼ ਬਣਾਓ ਦੇਸੀ ਦੇਸੀ ਤੇਲ ਮੈਂ ਘਰੇ ਬਣਾਇਆ ਤੇ ਉਹੀ ਤੁਹਾਡੇ ਨਾਲ ਸੇਮ ਸ਼ੇਅਰ ਕਰੂੰਗੀ। ਮੇਰਾ ਖਤਮ ਹੋ ਗਿਆ ਸੀ, ਅੱਜ ਮੈਂ ਬਣਾਉਣ ਲੱਗੀ ਆ ਤੇ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਦਿਖਾਉਂਦੀ ਆ ਤੁਹਾਨੂੰ, ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਜਿਹੜਾ ਆਪਾਂ ਤੇਲ ਬਣਾਉਣਾ ਨਾ, ਤੇ ਮੈਂ ਉਹਦੇ ਲਈ ਤੁਹਾਨੂੰ ਸਪੈਸ਼ਲੀ ਦੱਸ ਦਿੰਨੀ ਆ। ਅਕਸਰ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਲਸਣ ਹੁੰਦਾ ਨਾ, ਤੇ ਉਹ ਦੇਖੋ, ਵੈਸੇ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਜੇ ਤਾਂ ਘਰ ਦਾ ਜਿਨ੍ਹਾਂ ਦਾ ਲਸਣ ਹੈ ਉਹ ਨਾ ਆ ਆਂਦੀ ਆ, ਦੇਖੋ ਆ ਇਦਾਂ ਦੇ ਗੋਲ ਗੋਲ ਜਿਹੇ ਆਂਦੇ, ਇਹਦੇ ਨਾਲ ਹੁੰਦੇ ਛੋਟੇ ਛੋਟੇ। ਆ ਦੇਖੋ, ਇਹ ਲਸਣ ਦੇ ਗੋਲ ਗੋਲ ਜਿਹੇ ਆ ਵਾਲੇ, ਇਹਨਾਂ ਨੂੰ ਤੁਸੀਂ ਸਾਰਿਆਂ ਨੂੰ ਤੋੜ ਲੈਣਾ, ਠੀਕ ਹੈ। ਇਹਨਾਂ ਛੋਟੇ ਛੋਟਿਆਂ ਨੂੰ ਤੋੜ ਲੈਣਾ। ਜੇਕਰ ਤੁਹਾਨੂੰ ਇਹ ਨਹੀਂ ਵੀ ਮਿਲਦਾ ਵੀ ਲਸਣ ਤੇ ਹੁਣ ਪੂਰਾ ਕਈ ਨਹੀਂ ਦਿੰਦੇ ਹਨਾ, ਸ਼ਹਿਰ ਵਾਲੇ ਹੁੰਦੇ ਆ, ਤੇ ਉਹਨਾਂ ਨੇ ਤੁਸੀਂ ਲੈ ਲੈਣਾ ਦੇਸੀ ਲਸਣ ਲੈਣਾ। ਜਿਹੜਾ ਅੱਜ ਕੱਲ ਦੂਜਾ ਜਲਦੀ ਛਿੱਲਿਆ ਜਾਂਦਾ ਲਾਲ ਲਸਣ, ਉਹ ਬਿਲਕੁਲ ਨਹੀਂ ਲੈਣਾ। ਔਰ ਦੇਸੀ ਲਸਣ ਦੀ ਜਿਹੜੀ ਪਹਿਚਾਣ ਹੁੰਦੀ ਹੈ ਨਾ ਜੀ, ਖਾਸ ਧਿਆਨ ਰੱਖਿਓ ਕਿ ਇਹ ਵਾਈਟ ਕਲਰ ਦਾ ਹੁੰਦਾ ਹੈ। ਜਿਹੜਾ ਦੂਜਾ ਲਸਣ ਹੁੰਦਾ ਉਹ ਮਤਲਬ ਮੋਟਾ ਵੀ ਹੁੰਦਾ। ਤੇ ਆ ਦੇਖੋ, ਛੋਟੀਆਂ ਛੋਟੀਆਂ ਆਹ ਵਾਲੀਆਂ ਸਾਰੀਆਂ ਆਪਾਂ ਤੋੜ ਲਾਂਗੇ। ਬਾਕੀ ਜੋ ਵੀ ਇਹਦੇ ਵਿੱਚ ਹੋਰ ਕੁਝ ਪਾਵਾਂਗੇ, ਤੁਹਾਡੇ ਨਾਲ ਸਾਰਾ ਕੁਝ ਮੈਂ ਉਹੀ ਸੇਮ ਦੱਸੂਗੀ। ਤੁਸੀਂ ਇਹ ਵਾਲਾ ਤੇਲ ਜ਼ਰੂਰ ਬਣਾ ਕੇ ਦੇਖਿਓ ਮੇਰੇ ਕਹਿਣੇ ਨਾਲ, ਤੁਹਾਡੇ ਦੇਖਿਓ ਗੋਡੇ ਜਾਂ ਜਿਵੇਂ ਪੈਰਾਂ ਦੀਆਂ ਤਲੀਆਂ 'ਚ ਦਰਦ ਹੁੰਦਾ ਹੈ ਨਾ, ਹੱਥਾਂ ਦੇ ਜੋੜਾਂ ਵਗੈਰਾ 'ਚ ਜਾਂ ਕਿਤੇ ਵੀ ਆਪਣੇ ਦਰਦ ਹੁੰਦੀ ਹੈ, ਉਹਦੇ ਤੇ ਇਹਦੀ ਮਾਲਿਸ਼ ਕਰਨੀ ਹੈ। ਔਰ ਕੀ ਕੁਝ ਪਾਣਾ ਮੈਂ ਤੁਹਾਡੇ ਨਾਲ ਉਹ ਵੀ ਸਾਰਾ ਕੁਝ ਦੱਸੂਗੀ। ਤੇ ਮੈਂ ਤਦ ਤੱਕ ਇਹਨੂੰ ਤੋੜ ਲੈਂਦੀ ਆ, ਠੀਕ ਹੈ ਜੀ। ਦੇਖੋ ਜੀ, ਜੋ ਜੋ ਚੀਜ਼ਾਂ ਆਪਾਂ ਲੈਣੀਆਂ, ਠੀਕ ਹੈ। ਆਹ ਦੇਖੋ, ਆਪਾਂ ਲਸਣ ਲੈ ਲਿਆ। ਆ ਜਿਹੜੀਆਂ ਜੇਕਰ ਤੂੰ ਤੁਹਾਨੂੰ ਜ਼ਿਆਦਾ ਮਿਲਦੀਆਂ ਨਾ ਤੂਰੀਆਂ, ਤੇ ਗੋਲ ਗੋਲ ਤੂਰੀਆਂ ਲੈ ਲਿਓ, ਇਹ ਦੇਸੀ ਹੁੰਦੀ ਹੈ, ਇਹਦੇ ਵਿੱਚ ਨਾ ਬਹੁਤ ਤਾਕਤ ਹੁੰਦੀ ਹੈ। ਕਹਿੰਦੇ ਗੋਡਿਆਂ ਦੀ ਮਾਲਿਸ਼ ਕਰੋ ਜਾਂ ਇਹਨਾਂ ਨੂੰ ਭੁੰਨ ਕੇ ਵੀ ਮਤਲਬ ਖਾਓਗੇ ਨਾ ਤੁਸੀਂ, ਤੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਠੀਕ ਹੈ। ਇਹ ਲੈ ਲਿਆ। ਹੁਣ ਇਹ ਲਸਣ ਨੂੰ ਆਪਾਂ ਚਿੱਥ ਲੈਣਾ, ਠੀਕ ਹੈ। ਥੋੜੀ ਜਿਹੀ ਆਪਾਂ ਦੇ ਦੇਖੋ ਜੀ, ਆਹ ਲੈ ਲੈਣੀ ਆਪਾਂ ਜਵੈਣ।
ਜਵੈਣ ਹੀ ਲੈ ਲੈਣੀ ਹੈ, ਠੀਕ ਹੈ ਜੀ। ਥੋੜੀ ਜਿਹੀ ਆਪਾਂ ਅੰਦਾਜ਼ੇ ਅਨੁਸਾਰ ਹੀ ਲੈ ਲੈਣੀ ਹੈ ਜੀ ਮੇਥੀ। ਥੋੜਾ ਜਿਹਾ ਤੇਲ ਜਿੰਨਾ ਬਣਾਉਣਾ ਨਾ ਤੁਸੀਂ ਓਨੀ ਕੁ ਲੈ ਲੈਣੀ, ਠੀਕ ਹੈ। ਔਰ ਥੋੜੇ ਜਿਹੇ ਲੈ ਲੈਣੇ ਤੁਸੀਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਲੌਂਗ। ਆਹ ਚੀਜ਼ਾਂ ਲੈ ਕੇ ਹੁਣ ਆਪਾਂ ਜੀ ਰੱਖਾਂਗੇ ਸਰੋਂ ਦਾ ਲਓ ਜੀ, ਇਹਦੇ ਵਿੱਚ ਆਪਾਂ ਹੁਣ ਪਾ ਲਾਂਗੇ ਤੇਲ। ਜਿੰਨਾ ਕੁ ਤੁਸੀਂ ਬਣਾਉਣਾ ਨਾ, ਥੋੜੀ ਜਿਹੀ ਕੁਆਂਟੀਟੀ 'ਚ ਬਣਾਉਣਾ ਹੈ, ਜ਼ਿਆਦਾ ਬਣਾਉਣਾ ਹੈ, ਇੰਨਾ ਕੁ ਅੰਦਾਜ਼ੇ ਨਾਲ ਤੁਸੀਂ ਬਣਾ ਲੈਣਾ, ਠੀਕ ਹੈ। ਪੰਦਰਾਂ ਕੁ ਦਿਨਾਂ ਲਈ ਬਣਾ ਲਿਓ ਤੁਸੀਂ। ਆਹ ਦੇਖੋ ਜੀ, ਇਹਨਾਂ ਨੂੰ ਆਪਾਂ ਫੇਹ ਲਿਆ। ਇਹ ਸਾਰੀਆਂ ਚੀਜ਼ਾਂ ਹੁਣ ਆਪਾਂ ਇਕੱਠੀਆਂ ਕਰ ਲਾਂਗੇ। ਕੋਸ਼ਿਸ਼ ਕਰਿਆ ਕਰੋ ਲਸਣ ਜਿਹੜਾ ਹੁੰਦਾ ਨਾ ਧੋ ਲਿਆ ਕਰੋ ਪਹਿਲਾਂ, ਕਈ ਵਾਰੀ ਕਿਰਕਲ ਵਗੈਰਾ ਹੁੰਦੀ ਹੈ ਨਾ ਇਹਦੇ 'ਚ। ਤੇ ਆਹ ਦੇਖੋ ਜੀ, ਹੁਣ ਆਪਾਂ ਤੇਲ ਸਾਡਾ ਹੋ ਜੇ ਗਰਮ, ਫਿਰ ਆਪਾਂ ਇਹ ਚੀਜ਼ਾਂ ਪਾ ਕੇ ਸਾੜ ਕੇ ਇਹਨੂੰ ਵਧੀਆ ਤਰੀਕੇ ਨਾਲ ਕਿਸ ਤਰ੍ਹਾਂ ਕਰਨਾ, ਕੀ ਕੁਝ ਪਹਿਲਾਂ ਪਾਣਾ, ਇਹ ਵੀ ਤੁਹਾਨੂੰ ਮੈਂ ਦੱਸ। ਤੇਲ ਹੋ ਗਿਆ ਸਾਡਾ ਬਹੁਤ ਵਧੀਆ ਤਰੀਕੇ ਨਾਲ ਗਰਮ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਓ ਸੌਰੀ ਮੇਥੀ, ਠੀਕ ਹੈ ਜੀ। ਹੁਣ ਪਾ ਲੈਣਾ ਆਪਾਂ ਇਹਦੇ ਵਿੱਚ ਲੌਂਗ, ਲੌਂਗ ਤੇ ਉਸ ਤੋਂ ਬਾਅਦ ਪਾ ਲੈਣਾ ਜੀ ਆਪਾਂ ਲਸਣ, ਠੀਕ ਹੈ। ਹੁਣ ਆਪਾਂ ਪਾ ਦੇਣੀ ਹੈ ਜਵੈਣ। ਔਰ ਇੱਕ ਚੀਜ਼ ਦਾ ਤੁਸੀਂ ਇਹਦਾ ਖਾਸ ਧਿਆਨ ਰੱਖਣਾ ਕਿ ਗੈਸ ਨੂੰ ਨਾ ਬਿਲਕੁਲ ਸਿਮ ਕਰ ਦੇਣਾ। ਜੇਕਰ ਤੁਸੀਂ ਜਿੰਨਾ ਇਹਨੂੰ ਮਤਲਬ ਐਨ ਵਧੀਆ ਤਰੀਕੇ ਨਾਲ ਮੱਠੀ ਮੱਠੀ ਸੇਕ ਤੇ ਉਹ ਕਰੋਗੇ ਨਾ, ਪਕਾਓਗੇ, ਓਨਾ ਵਧੀਆ ਇਹ ਤੇਲ ਬਣੇਗਾ, ਤਾਂ ਕਿ ਇਹ ਸਾਰੀਆਂ ਚੀਜ਼ਾਂ ਸੜ ਕੇ ਐਨ ਵਧੀਆ ਤਰੀਕੇ ਨਾਲ ਨਾ ਕੋਲਾ ਹੋ ਜਾਣ, ਬਿਲਕੁਲ ਦਿਖਣੀਆਂ ਨਹੀਂ ਚਾਹੀਦੀਆਂ ਚੀਜ਼ਾਂ, ਐਨ ਬਿਲਕੁਲ ਕੋਲਾ ਕਾਲੀਆਂ ਹੋ ਜਾਣੀਆਂ ਚਾਹੀਦੀਆਂ, ਠੀਕ ਹੈ। ਗੈਸ ਆਪਾਂ ਬਿਲਕੁਲ ਸਿਮ ਕਰ ਦੇਣਾ ਤੇ ਆਪਾਂ ਹੁਣ ਇਹਨੂੰ ਲਗਾਤਾਰ ਇਹਦੇ ਥੋੜਾ ਜਿਹਾ ਹਿਲਾ ਕੇ ਬਸ ਇਹਨੂੰ ਮੱਠੀ ਮੱਠੀ ਅੱਗ ਤੇ ਸਿੱਕਦੇ ਰਹਿਣ ਦੇਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਬਣਦਾ ਰਹੇਗਾ। ਤੇ ਥੋੜਾ ਜਿਹਾ ਚੀਜ਼ਾਂ ਦਾ ਧਿਆਨ ਰੱਖਿਓ, ਅੱਜ ਕੱਲ੍ਹ ਸਿੱਲੀਆਂ ਨਾ ਥੋੜੀਆਂ ਚਟਕ ਜਾਂਦੀਆਂ ਨੇ, ਤੇ ਇਹ ਚੀਜ਼ਾਂ ਦੇ ਇਹ ਤੇਲ ਬਣਾ ਕੇ ਤੁਸੀਂ ਜਦੋਂ ਹੀ ਠੰਡਾ ਹੁੰਦਾ ਇਹਨੂੰ ਰੱਖ ਲੈਣਾ, ਬੰਦ ਕਰਨਾ ਵੀਹ ਪੱਚੀ ਮਿੰਟ ਤੁਸੀਂ ਨਾ ਕਮ ਸੇ ਕਮ ਅੱਧਾ ਘੰਟਾ ਕੋਸ਼ਿਸ਼ ਕਰੋ, ਜਿੰਨਾ ਲੇਟ ਇਹਨੂੰ ਆਪਾਂ ਪਕਾਵਾਂਗੇ ਓਨਾ ਵਧੀਆ ਇਹਦੇ 'ਚ ਚੀਜ਼ਾਂ ਦਾ ਅਸਰ ਹੋਏਗਾ। ਤੇ ਸਵੇਰੇ ਸ਼ਾਮ ਤੁਸੀਂ ਹੱਥ ਦੇ ਉੱਤੇ ਲੈ ਕੇ ਇਹਨੂੰ ਠੰਡਾ ਕਰਕੇ ਤੇ ਹਲਕਾ ਹਲਕਾ ਇਹਦੀ ਮਾਲਿਸ਼ ਕਰਨੀ ਹੈ। ਜੇ ਤੁਹਾਡੇ ਪੈਰਾਂ ਦੇ ਪੈਰਾਂ ਦੀਆਂ ਤਲੀਆਂ ਦੇ ਨੀਚੇ ਜ਼ਰੂਰ ਕਰਨੀ ਹੈ, ਠੀਕ ਹੈ ਜੀ। ਹੱਥ ਦੁਖਦੇ ਹੈ ਹੱਥਾਂ ਦੇ ਨੀਚੇ, ਪਰ ਇਹ ਚੀਜ਼ ਦਾ ਧਿਆਨ ਰੱਖਿਓ ਸੌਣ ਲੱਗੇ ਕਰੋਗੇ ਤੇ ਜ਼ਿਆਦਾ ਤੁਹਾਨੂੰ ਅਸਰ ਹੋਏਗਾ। ਤੇ ਗੋਡਿਆਂ ਤੇ ਵੀ ਤੁਸੀਂ ਹਲਕੀ ਹਲਕੀ ਕਰਨੀ ਹੈ। ਦੇਖਿਓ ਤੁਸੀਂ ਕੁਝ ਦਿਨਾਂ 'ਚ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ। ਬਹੁਤ ਅੱਛੀ ਚੀਜ਼ ਹੈ। ਮੈਂ ਇਸੇ ਤਰ੍ਹਾਂ ਬਣਾਉਂਦੀ ਹੁੰਦੀ ਆਪਣਾ ਤੇਲ। ਮੈਂ ਕਿਹਾ ਚਲੋ ਤੁਹਾਡੇ ਲਈ ਅੱਜ ਇਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਦੀ ਹਾਂ। ਸਾਡੇ ਘਰ ਤਾਂ ਸਾਰੇ ਜੋ ਵੀ ਕਿਤੇ ਸੱਟ ਵੀ ਲੱਗ ਜੇ ਨਾ ਕਿਸ ਤਰ੍ਹਾਂ, ਤੇ ਉਹਦੇ ਲਈ ਵੀ ਮਾਲਿਸ਼ ਦੇ ਲਈ ਵੀ ਆਹੀ ਤੇਲ ਯੂਜ਼ ਹੁੰਦਾ। ਆ ਦੇਖੋ ਜੀ, ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਪਕਾਉਂਦੇ ਰਹਾਂਗੇ, ਪੱਕ ਜਾਵੇ। ਹੁਣ ਆਪਾਂ ਆਰਾਮ ਨਾਲ ਆ ਦੇਖੋ ਜੀ, ਸਾਡਾ ਤੇਲ ਬਿਲਕੁਲ ਐਨ ਵਧੀਆ ਤਰੀਕੇ ਨਾਲ ਪੱਕ ਚੁੱਕਾ ਹੈ, ਠੀਕ ਹੈ। ਕਾਫੀ ਦੇਰ ਹੋ ਗਈ ਸੀ ਤੇ ਆ ਦੇਖ ਸਕਦੇ ਹੋ ਤੁਸੀਂ ਹਰ ਚੀਜ਼ ਇੱਕ ਕਾਲੀ ਹੋ ਗਈ ਹੈ, ਠੀਕ ਹੈ। ਇਹਨੂੰ ਵਧੀਆ ਤਰੀਕੇ ਨਾਲ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਰੱਖ ਦਾਂਗੇ ਜੀ ਠੰਡਾ ਕਰਕੇ, ਗੈਸ ਨੂੰ ਕਰ ਦਿੰਦੇ ਹਾਂ ਜੀ ਬੰਦ। ਆ ਦੇਖੋ ਤੁਸੀਂ ਦੇਖ ਸਕਦੇ ਐਦਾਂ ਦਾ ਤੇਲ ਕੁਝ ਬਣ ਕੇ ਹੋ ਜਾਏਗਾ। ਇਹ ਆ ਦੇਖ ਲਓ, ਠੀਕ ਹੈ ਜੀ, ਤੇਲ ਬਹੁਤ ਵਧੀਆ ਬਣ ਜਾਂਦਾ ਤੇ ਇਹਦੇ 'ਚ ਬਹੁਤ ਜ਼ਿਆਦਾ ਮਤਲਬ ਇੰਨੀ ਪਾਵਰ ਆ ਜਾਂਦੀ ਹੈ ਕਿ ਤੁਹਾਡੇ ਜਿਵੇਂ ਗੋਡੇ ਦਰਦਾਂ ਦਾ ਬਹੁਤ ਵਧੀਆ ਪੱਕਾ ਇਲਾਜ ਹੈ। ਠੀਕ ਹੈ, ਤੁਸੀਂ ਇਹ ਜ਼ਰੂਰ ਟਰਾਈ ਕਰਿਓ ਮੇਰੇ ਕਹਿਣ ਤੇ, ਬਹੁਤ ਅੱਛੀ ਚੀਜ਼ ਹੈ, ਕਿਉਂਕਿ ਮੈਂ ਖੁਦ ਯੂਜ਼ ਕੀਤੀ ਹੈ ਤਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਰਹੀ, ਨਹੀਂ ਤੇ ਮੈਂ ਵੀਡੀਓ ਨਹੀਂ ਸੀ ਸ਼ੇਅਰ ਕਰਨੀ। ਪਹਿਲਾਂ ਵੀ ਮੈਂ ਬਣਾਈ ਹੋਈ ਆ ਕਈ ਵਾਰੀ। ਦੇਖੋ, ਉਹ ਵੀ ਚੀਜ਼ ਜੋ ਚੀਜ਼ ਮੈਂ ਆਪਣੇ ਤੇ ਯੂਜ਼ ਕਰਦੀ ਹਾਂ ਨਾ, ਉਸ ਤੋਂ ਬਾਅਦ ਹੀ ਤੁਹਾਨੂੰ ਮੈਂ ਬਣਾ ਕੇ, ਉਸ ਤੋਂ ਬਾਅਦ ਤੁਹਾਨੂੰ ਜਿਹਦਾ ਰਿਜ਼ਲਟ ਅੱਛਾ ਹੋਵੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਠੀਕ ਹੈ, ਬਾਕੀ ਇਹ ਜ਼ਰੂਰ ਗੋਡਿਆਂ ਦਰਦਾਂ ਦੇ ਲਈ ਸਪੈਸ਼ਲ ਤੇਲ ਬਣਾਇਓ, ਬਹੁਤ ਅੱਛੇ ਰਿਜ਼ਲਟ ਮਿਲਣਗੇ। ਤੁਸੀਂ ਇਹਨੂੰ ਚਾਹੋ ਤੇ ਜੇ ਤੁਹਾਡੇ ਕਿਤੇ ਦਾਗ ਵਗੈਰਾ ਵੀ ਹੁੰਦਾ ਨਾ ਜਾਂ ਜੋੜ ਵਗੈਰਾ ਹੁੰਦਾ, ਉਹਦੇ ਤੇ ਵੀ ਦੇਖਿਓ ਬਹੁਤ ਅੱਛਾ ਰਿਜ਼ਲਟ ਆਏਗਾ। ਤੇ ਹਰ ਇੱਕ ਜੋੜਾਂ ਦੇ ਦਰਦ ਦੇ ਲਈ ਪੈਰਾਂ ਦੀਆਂ ਅੱਡੀਆਂ ਤੇ, ਥੱਲੀਆਂ ਤੇ, ਤੁਸੀਂ ਨਾ ਪੈਰਾਂ ਦੀਆਂ ਤਲੀਆਂ ਹੁੰਦੀਆਂ ਨਾ ਜਿਹੜੀਆਂ, ਉਹਨਾਂ ਤੇ ਮਾਲਿਸ਼ ਜ਼ਰੂਰ ਕਰਨੀ ਹੈ। ਬਾਕੀ ਤੁਹਾਨੂੰ ਮੈਂ ਵਰਜਿਸ਼ ਵੀ ਜ਼ਰੂਰ ਦੱਸੂੰਗੀ ਕਿ ਆਪਾਂ ਗੋਡਿਆਂ ਲਈ ਤੇ ਪੈਰਾਂ ਲਈ ਜੋ ਵਰਜਿਸ਼ ਕਰਦੇ ਆ। ਮੈਂ ਇਹਨਾਂ ਨੂੰ ਮਤਲਬ ਹਰ ਚੀਜ਼ ਨਾਲ ਜਿਸ ਨਾਲ ਆਰਾਮ ਲੱਗਦਾ, ਮੈਂ ਇਸੇ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੀ। ਬਾਕੀ ਠੰਡਾ ਹੋ ਜਾਵੇ ਜੀ, ਠੰਡੇ ਹੋਣ ਤੋਂ ਬਾਅਦ ਇਹਨੂੰ ਆਪਾਂ ਰਾਤ ਨੂੰ ਸੌਣ ਲੱਗਿਆ ਮਲਣਾ ਤੇ ਇਹਦਾ ਤਾਂ ਯੂਜ਼ ਕਰਨਾ, ਜ਼ਿਆਦਾ ਮਤਲਬ ਅਸਰ ਤਾਂ ਦਿੰਦਾ ਹੈ। ਅੱਗੋਂ ਅੱਗੋਂ ਜਿਵੇਂ ਜਿਵੇਂ ਸਰਦੀਆਂ ਆਉਣਗੀਆਂ ਤੇ ਆਪਾਂ ਧੁੱਪ ਦੇ ਵਿੱਚ ਬੈਠ ਕੇ ਵੀ ਇਹਨੂੰ ਲਗਾ ਸਕਦੇ ਹਾਂ। ਠੀਕ ਹੈ ਜੀ, ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ, ਨਵੀਂ ਜੀ ਰੈਸਿਪੀ ਜਾਂ ਨਵਾਂ ਜੇ ਕੋਈ ਵੀ ਕੰਮ ਹੋਏਗਾ ਨੁਸਖੇ ਦੇ ਨਾਲ ਜੋ ਮੈਂ ਯੂਜ਼ ਕਰਦੀ ਹਾਂ, ਸੇਮ ਤੁਹਾਡੇ ਨਾਲ ਉਵੇਂ ਸ਼ੇਅਰ ਕਰਦੀ ਹਾਂ। ਬਾਕੀ ਮਿਲਦੀ ਹਾਂ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਪਰਮਾਤਮਾ ਸਭ ਸੁਖੀ ਰਹਿਣ, ਪੰਜਾਬ ਆਪਣਾ ਉਸੇ ਤਰ੍ਹਾਂ ਹੀ ਪਹਿਲਾਂ ਦੀ ਤਰ੍ਹਾਂ ਖੁਸ਼ਹਾਲ ਹੋ ਜਾਵੇ ਤੇ ਮੀਂਹ ਹਨੇਰੀ ਤੋਂ ਬਚਾਵ ਰਵੇ। ਜ਼ਰੂਰ ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ। ਠੀਕ ਹੈ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।